ਜੀ। ਫਿਰ ਤੋਂ ਬੁਲਾ ਲਈ ਜੀ ਅਸੀਂ ਸੌਦਿਆਂ ਵਾਲੀ ਗੱਡੀ। ਟੈਂ ਟੈਂ ਟੈਂ। ਹੁਣ ਦੇਖਦੇ ਹਾਂ ਭਈ ਕਿਆ ਕਿਆ ਸਮਾਨ ਲੈਣਾ। ਵੈਸੇ ਤਾਂ ਸਰਦਾਰ ਜੀ ਨੇ ਥੋੜੇ ਬਹੁਤ ਸੌਦੇ ਲਿਆਤੇ ਤੇ ਥੋੜੇ ਜਿਹੇ ਸਾਡੇ ਰਹਿੰਦੇ ਆ। ਚਲੋ ਮੰਮੀ ਫਿਰ ਦੀਦੀ ਆ ਜਾਓ, ਫੋਨ ਆਇਆ ਵਾ। ਚਲੋ ਚਲੋ ਮੰਮੀ ਦੇਖੋ ਕਿਹੜੇ ਟਰੈਕਟਰ ਸਾਡਾ ਖੜਾ। ਸਤਿ ਸ਼੍ਰੀ ਅਕਾਲ ਅੰਕਲ ਜੀ, ਆ ਜਾਓ।
ਹੂੰ ਬੈਠਾ ਡਿਊਟੀ ਲਾਉਣ ਲੱਗਿਆ ਵਾ।
ਹਾਂਜੀ
ਦੱਸ ਤਾਂ ਭਾਈ ਕਿਹੜੇ ਕਿਹੜੇ ਸੌਦੇ ਲੈਣੇ ਆ।
ਕਿਆ ਲਈਏ ਕਿਆ ਨਾ ਲਈਏ ਹੁਣ।
ਦੇਖ ਲਓ ਭਾਈ ਹੁਣ ਕਿਆ ਲੈਣਾ ਕਿਆ ਨਹੀਂ ਲੈਣਾ।
ਦੀਦੀ ਡਾਰਲਿੰਗ।
ਕਿਆ ਕਿਆ ਰਾ- ਉਹ ਰਾਈ ਕਿਹੜੀ ਉਹਦੇ ਵਿੱਚ ਪਾਉਂਦੇ ਆ?
ਹਾਂਜੀ,
ਉਹ ਅਚਾਰ ਵਿੱਚ
ਅਚਾਰ ਚ ਪੈਂਦੀ ਕੋਈ ਕੋਈ ਬੰਦਾ ਪਾਉਂਦਾ
ਹਾਂ ਚਾਰ ਚ ਪਾਉਣੇ ਆ ਰਾਈ।
ਇਹ ਗੋਭੀ ਦੇ ਅਚਾਰ ਚ ਪੈਂਦੀ ਗਾਜਰ ਵਾਲੇ ਚ।
ਨਾ, ਜਿਹੜੀ ਮਰਜ਼ੀ ਪਾ ਲਈ।
ਅੱਛਾ,
ਰਾਈ ਉਹਦੇ ਵਿੱਚ ਵੀ ਪੈ ਜਾਂਦੀ ਮੰਮੀ, ਅੰਬ ਦੇ ਅਚਾਰ ਚ ਘੱਟ ਪਾਉਂਦੇ ਲੋਕ ਪਰ। ਆਹ ਹੋ ਇਹ ਅਚਾਰ ਖਰਾਬ ਨਾ ਹੋਣ ਵਾਲਾ।
ਮਸਾਲਾ ਉਹ ਉਹ ਉਹੀ ਜਿਹੜਾ ਆਪਾਂ ਪਾਇਆ ਤਾ ਅਚਾਰ ਚ।
ਹਾਂ ਪਾਸਤਾ ਦਿਓ ਅੰਕਲ ਜੀ ਮੈਨੂੰ।
ਇੱਧਰ
ਉਧਰ ਪਰਲੇ ਪਾਸੇ ਟੋਕਰੀ
ਪਾਸਤਾ ਦਾ ਪਿਆ, ਤੂੰ ਸਾਫ ਲੈ ਪਹਿਲਾਂ ਤਾਂ।
ਕੱਲੀ ਸੌਂਫ ਤਾਂ ਮੈਨੂੰ ਲੱਗਦੀ ਮੰਮੀ ਆਪਾਂ ਖਾਧੀ ਨੀ।
ਹਾਂ, ਸੁੱਖੀ ਨੇ ਖਾ ਗਈਆਂ।
ਖਾ ਗਈਆਂ ਕੁੜੀਆਂ।
ਹਾਂ, ਸੁੱਖੀ ਨੇ ਖਾ ਲਈ। ਹੂੰ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਬਹੁਤ
ਸੁੱਖੀ ਨੇ ਖਾ ਲਈ ਸੌਂਫ ਤਾਂ।
ਬਹੁਤ
ਉਹ ਦੂਆ ਵੀ ਲੈ ਲਾ ਗੋਡੇ ਜੇ।
ਗੋਡੇ ਜੇ
ਗੋਡੇ ਜੇ ਲਾ।
ਨਹੀਂ, ਮੈਂ ਇੱਕ ਵਾਰ ਬਣਾਏ, ਮੇਰੀ ਦਾਦੀ ਕਹਿੰਦੀ ਗੋਡੇ, ਤੇ ਮੈਂ ਕਹਿੰਦੀ ਵੀ ਗੋਡੇ ਜੇ ਲੈ ਲੈ।
ਕਿਹੜੇ ਗੋਡੇ ਹੈ ਨਹੀਂ ਇੱਥੇ, ਹੋਰ ਤੇ ਹੈਗੇ।
ਆ ਕਹਿੰਦੀ ਆ ਹੁਣ ਕਹਿੰਦੀ
ਆਹੀ ਚੀਜ਼ ਆ ਦੇਖੋ, ਦੋ ਆ ਲੈ ਲੈਣੇ ਬਸ।
ਗੋਡੇ ਉਹ ਕਹਿੰਦੀ ਆ ਮੈਂ, ਗੋਡੇ ਹੈ ਨੀ।
ਹੈ ਨਹੀਂ ਹੋ
ਗੋਲ ਗੱਪੇ
ਗੋਲ ਗੱਪੇ ਵਿੱਚ ਪਏ ਆ, ਪਏ ਜਾਂਦੇ ਆ, ਉਹ ਖਰਾਬ ਖਤਮ ਹੋ ਜਾਵੇ, ਖਰਾਬ ਹੋ ਜਾਵੇ ਕਿਆ ਹੋਗਾ ਤਾਂ।
ਇੱਕ ਦਾ ਲੈ ਲੈ ਚੱਲ। ਹੈਗੇ ਆ। ਹਾਂ ਚੱਲ।
ਸ਼ੱਕਰ ਨਹੀਂ ਆ।
ਸ਼ੱਕਰ ਪਈ ਆਪਣੇ ਪਈ ਤਾਂ ਹੈਗੀ ਆ।
ਸ਼ੱਕਰ ਪਾਈ ਨੀ, ਸ਼ੱਕਰ ਤਾਂ ਹੈਗੀ ਆ ਆਪਣੇ।
ਉਹ ਆਟਾ ਮੱਕੀ ਦਾ ਲਿਆਂਦਾ।
ਨਹੀਂ, ਆਟਾ ਉਹਦੇ ਤੇ ਮਿਲਦਾ ਨਹੀਂ।
ਹਾਂ।
ਇੱਕ ਦਿਨ ਲਿਆਦਾ ਪੰਜਾਹ ਕਿਲੋ ਲਾਲਾਗੜ੍ਹ ਤੋਂ ਆਇਆ ਤਾਂ ਜੀ, ਉਹ ਦੋ ਨੰਬਰ ਦੀ ਜੀ।
ਹੂੰ,
ਉਹ ਕਈਆਂ ਨੂੰ ਅਲਰਜੀ ਹੈ ਨਾ, ਉਹ ਖਾਂਦੇ ਹੀ ਮੱਕੀ ਦੀ ਰੋਟੀ ਹੈ।
ਆਹੋ ਹੀ ਕਹਿੰਦੀ ਆ।
ਹੂੰ
ਸਾਨੂੰ ਦਸ ਕੁ ਕਿੱਲੋ ਲਿਆ ਦਿਓ ਜੇ ਹੋ ਗਿਆ
ਮਸਾਲੇ ਸਾਨੂੰ
ਜਾਂ ਕੋਈ
ਤਾਂ।
ਲਿਆ ਦੋ ਭਾਜੀ।
ਕੋਈ ਅਗਲੇ ਫਿਰ
ਉਹ ਮਸਾਲੇ ਕਿਹੜੇ ਕਿਹੜੇ ਪਏ ਦਿਖਾਇਓ,
ਦਿਖਾ ਦਿਓ।
ਅਗਲੇ ਗੇੜੇ ਐਂ ਕਰਿਓ ਨਾ, ਫੋਨ ਨੰਬਰ ਲੈ ਲਓ ਸਾਡਾ, ਫੋਨ ਕਰ ਦੇ ਕਰੋ ਹਨਾ।
ਲਿਖ ਦੇਣ, ਦੱਸ ਦੋ ਫਿਰ। ਠੀਕ ਮੈਂ ਕਰ ਦੇਣਾ ਫਿਰ ਕਹਿ ਲੈਣੇ ਆ। ਠੀਕ ਹੈ ਜੀ, ਇੱਥੇ ਇੱਥੇ ਲਿਖ ਦਿਓ ਮਾੜਾ ਜਿਹਾ ਨੰਬਰ।
ਕਿਹੜੇ ਕਿਹੜੇ ਪਏ ਮੈਨੂੰ ਮਾੜਾ ਜਿਹਾ ਚਾਨਣਾ ਤਾਂ ਪਾ ਦਿਓ।
ਜਸਵੀਰ, ਇੱਥੇ ਨੰਬਰ ਲਿਖ ਦੇ ਮਾੜਾ ਜਿਹਾ ਆਪਣਾ, ਮੇਰੇ ਵਾਲਾ
ਇੱਥੇ ਲਿਖ ਦਿਓ ਬਸ।
ਹਾਂਜੀ ਹਾਂਜੀ ਕੋਈ ਨਾ।
ਲਿਖ ਦੇ।
ਸਾਰੇ ਪਏ ਆ, ਜਿਹੜਾ ਮਰਜ਼ੀ ਦੇ ਲਓ। ਲਿਖਾ ਦੇ ਬਈ।
ਪਾ ਦਿੰਦੇ ਪਾ ਦਿੰਦੇ ਆ, ਅਸੀਂ ਪਾ ਦਿੰਦੇ ਆ।
ਕਹਿੰਦੇ ਫਿਰ ਕਿੰਨੇ ਕੁ ਪੈਸੇ ਮਿਲ ਜਾਂਦੇ ਭਾਈ ਤੁਹਾਨੂੰ?
ਇਹਦੇ ਪੈਸੇ ਬਸ ਜਿੰਨੇ ਕਿ ਤੁਸੀਂ ਦਿਹਾੜੀ ਪਾ ਲੈਂਦੇ ਹੋ, ਅਸੀਂ ਪਾ ਲੈਂਦੇ
ਇਹ ਤਾਂ ਸਾਡੇ ਤੋਂ ਸੌਖੇ ਆ। ਅਸੀਂ ਤੜਕੇ ਤੁਰੇ ਹੋਏ ਛੇ ਵਜੇ।
ਹਾਂ।
ਹਾਂਜੀ
ਇਹ ਵੀ ਤੜਕੇ ਸਵੇਰੇ, ਇਹ ਵੀ ਸਾਰਾ ਸਾਰਾ ਦਿਨ ਦਿਹਾੜੇ ਤੇਲ ਫੂਕਦੇ ਆ, ਘਰ ਕੰਮ ਛੱਡ ਕੇ ਜਾਣਾ
ਹਾਂਜੀ।
ਤਾਂ ਫਿਰ ਜਾ ਹੁੰਦਾ ਨਾ, ਇਹ ਵੀ ਹੈ ਨਾ, ਖਾਲੀ ਘਰ ਵੀ ਨਹੀਂ ਨਾ ਦੇਖਦੇ ਸਾਡੀ ਜਿਹੜੀ ਬੈਠੇ ਆ।
ਤਾਂ ਜਾ ਹੁੰਦਾ ਘਰ ਥੋੜਾ ਬੈਠ ਕੇ ਫਿਰ ਕਹਿੰਦੇ ਨੇ ਬਾਹਰ ਨਹੀਂ ਘੁਮਾਉਂਦੇ, ਬਾਹਰ ਦਿਖਾਓ, ਬਾਹਰ ਦੀ ਦਿਖਾਓ।
ਦੀਦੀ ਇੱਧਰ ਨੂੰ ਆ ਜਾਓ, ਪਿੱਠ ਦਿਖਦੀ ਮੰਮੀ ਦੀ। ਅੱਛਾ ਆ ਦੇ ਦਿਓ ਮੈਨੂੰ, ਆਹ ਹੈਗਾ, ਆ ਵੀ ਹੈਗਾ, ਆ ਵੀ, ਬਸ ਆਹੀ ਠੀਕ ਹੈ ਨਾ, ਇੱਕ ਇਹੀ ਤਾਂ।
ਹੂੰ।
ਬਾਕੀ ਹੈਗੇ ਨਾ।
ਹਾਂ, ਬਾਕੀ ਹੈਗਾ ਹੈ।
ਉਹ ਤੇਲ ਇਹਦੇ ਵਾਲਾ ਲੈ ਲਓ ਫਿਰ ਦੂਆ।
ਸਿਰ ਨੂੰ ਲਾਣੇ ਵਾਲਾ ਤੇਲ
ਹਾਂ, ਸਿਰ ਨੂੰ ਲਾਉਣੇ ਵਾਲਾ ਤੇਲ ਦੇ ਦਿਓ ਜੀ।
ਉਹ ਨਹੀਂ
ਉਹ ਹੈ ਜੀ, ਤੇਲ ਹੈਗਾ ਜਿਹੜੀ ਹੈਗਾ ਬਦਾਮਾਂ ਵਾਲਾ ਹੈ।
ਅੱਛਾ,
ਦੂਆ ਨਹੀਂ ਹੈ, ਦਿਖਾਇਆ ਤਾਂ
ਦਿਖਾਇਓ ਕਿਹੜਾ ਹੈ।
ਦਿਖਾ ਦੇ
ਬਦਾਮ ਵਾਲੀ।
ਬਦਾਮਾਂ ਵਾਲਾ, ਕਾਜੂ ਵਾਲਾ ਵੀ ਲੈ ਲਓ। ਆ ਨਹੀਂ ਲੈਣਾ।
ਇਹ ਰਹਿਣ ਦਿਓ ਮੰਮੀ।
ਹਮ,
ਇਹ ਰੱਖ ਲਓ, ਦੂਆ ਮੈਂ ਚੱਲ
ਸਰਫ ਉੱਤੇ ਲੈਣੇ ਜੀ।
ਸਰਫ ਹੈਗਾ ਹੈ ਜੀ,
ਯਾਰ ਹੈਗਾ ਇਹ।
ਉਹ ਦੇ ਲਓ।
ਦਾਲ ਦੂਲ ਕੋਈ
ਦਾਲਾਂ ਵੀ ਹੈਗੀਆਂ ਜੀ,
ਹੂੰ ਮਹੀਨੇ ਤੇ ਵੱਧ ਹੋ ਗਏ ਤੁਹਾਡੇ ਤਿੰਨ ਸਮਾਨ, ਦਾਲਾਂ ਮੁੱਕੀ ਨਹੀਂ।
ਹੋਰ ਕੁਛ
ਮੰਗਾ ਲਈਆਂ ਜੀ ਅਸੀਂ ਕੱਲ।
ਵਿੱਚੋਂ ਮੰਗਾ ਲਈਆਂ ਤੀਆਂ ਵਿੱਚ ਨੂੰ।
ਵਿੱਚ ਨੂੰ ਮੰਗਾ ਲਈਆਂ ਸੀਗੀਆਂ ਨਾ।
ਬਸ ਫਿਰ। ਹਾਂ,
ਆ ਦੋ ਪੈਕਟ ਨਮਕੀਨ ਦੇ ਲੈ ਲਾ, ਨਿੰਬੂ ਨਮਕੀਨ।
ਦੋ ਪੈਕਟ ਨਮਕੀਨ।
ਚੱਕ ਕੇ ਦਿਖਾ ਦਿਓ।
ਆਹ ਵਾਲਾ ਨੂਰ ਦਾ,
ਆ ਨਹੀਂ ਜੀ, ਆਹ ਵਾਲੇ ਕਹਿੰਦੇ ਆ।
ਆ ਛੋਟੇ।
ਮੰਮੀ ਖਾਸਾ ਮਿੱਠਾ ਬਹੁਤ
ਨੂਰ ਦੇ ਵਾਸਤੇ।
ਆਹ ਦੇ ਦੇ।
ਮਿੱਠਾ ਇਹ।
ਨੂਰ ਨੇ ਆਪਣੀ ਨੇ ਸੌਂਫ ਖਾਣੀ ਨਹੀਂ, ਉਹ ਵਿੱਚ ਤੇ ਜਾਂ ਸੌਂਫ ਜੀ ਆਣੀ ਉਹਨੇ।
ਵੀਹ ਰੁਪਏ ਦੇ ਆ, ਕਿਆ ਹੁੰਦਾ ਲੈ।
ਚੱਲ ਲੈ ਲੈ ਫਿਰ, ਆਪਾਂ ਤਾਂ ਜਿੰਨੇ ਲੈ ਲਈ ਉਹਨੇ ਥੋੜੇ।
ਫਰਨੈਲ ਹੈਗੀ,
ਹਾਂ, ਫਰਨੈਲ ਇੱਕ ਬੋਤਲ ਪਈ ਹੈਗੀ।
ਉਹ ਕਿਆ ਕਹਿੰਦੇ ਹੁੰਦੇ ਆ
ਇੱਕ ਬੋਤਲ
ਹਾਰਪਿਕ ਵੀ ਹੈਗਾ ਅੰਦਰ ਵਾਲੇ ਬਾਥਰੂਮ ਚ ਵੀ ਆ, ਉਰੇ ਵਾਲੇ ਚ ਵੀ।
ਦੂਸਰਾ ਉਹ ਸਰਫ ਹਾਰਪਿਕ ਵੀ ਹੈਗਾ।
ਹੁਣ ਤਾਂ ਸਾਰਾ ਕੁਝ ਹੈਗਾ।
ਆਪ ਤੇ ਮਸਾਲੇ ਵੀ ਮੇਰੇ ਕੋਲ ਪਏ ਆ ਰੈਸਿਪੀ ਨੂੰ। ਉਹ ਡੱਬੀਆਂ ਕਾਹਦੀਆਂ ਪਈਆਂ ਭਾਜੀ ਹਲਦੀ ਦੇ ਥੱਲੇ?
ਆਹ ਜੀ, ਇਹ ਡੱਬੀਆਂ ਕਟਰ ਦੀਆਂ ਖਰਾਬ ਨੇ ਇਹ।
ਹਾਂਜੀ, ਅੱਛਾ ਕਾਸਟਰਡ ਹੈਗਾ, ਹੈਗਾ ਕਾਸਟਰਡ ਮੇਰੇ ਕੋਲ ਪਿਆ, ਠੀਕ ਹੈ,
ਜੇ ਹੋਰ ਲੈਣਾ ਕਟਰ ਆ ਹੈਗਾ ਜੀ।
ਪਤਾ ਲੱਗ ਜਾਂਦਾ ਸੀ
ਹੈਗਾ ਕਸਟਰਡ।
ਹੈਗਾ ਪਿਆ।
ਗੱਡੀਆਂ।
ਅੱਛਾ ਠੀਕ। ਹੋਰ ਕੁਛ ਦੇਖ ਲਾ।
ਆਹ ਕਿਆ ਚੀਜ਼ਾਂ ਪਈਆਂ ਜੀ ਇੱਥੇ? ਆ ਦੇਖੋ ਆਹ।
ਇਹ ਚੂਰਾ ਬੜੀ ਹੈ।
ਇਹ ਚੂਰਾ ਬੜੀਆਂ
ਇਹ ਬੋਤਲਾਂ ਸਕੈਸ ਸਕੂਸ ਹੈ ਜੀ।
ਨਹੀਂ, ਆਹਾ
ਇਹ ਸ਼ਿਕਾ ਜੀ ਮਿਲਦਾ ਜੀ।
ਦਿਖਾਇਆ ਇੱਕ, ਕਿੰਨੇ ਕੁ ਦੀ ਹੈ ਇਹ?
ਆਹ ਬੜੀ ਹੈ ਜਿਹੜੀ
ਰੇਟ ਦੱਸੋ ਤੁਸੀਂ ਪਹਿਲਾਂ ਮੈਨੂੰ।
ਇਹਦਾ ਸੌ ਰੁਪਏ ਜੀ, ਵਧੀਆ ਹੋਊਗਾ।
ਨਹੀਂ, ਰਹਿਣ ਦਿਓ।
ਆਹ ਦੂਆ ਸੱਤਰ ਦੀ ਹੈ।
ਨਹੀਂ ਨਹੀਂ ਨਹੀਂ, ਦੂਸਰੀ ਲੈ, ਕੰਚ ਵਾਲੀ ਜ਼ਿਆਦਾ ਵਧੀਆ ਲੱਗਦੀ ਆ ਤਾਂ ਬਹੁਤ ਹੁੰਦੀ ਠੀਕ ਹੈ।
ਦੂਈ ਲੈਣੀ ਵੇ ਨਾ ਤਾਂ ਵੀ ਠੀਕ ਹੁੰਦੀ ਵੈਸੇ।
ਰੱਖ ਲੈ ਪੁੱਤ।
ਬਿਸਕੁਟ ਤਾਂ ਲੈਣਾ ਕੋਈ
ਨਹੀਂ, ਮੱਠੀਆਂ ਨਹੀਂ ਹੋਣੀਆਂ?
ਨਹੀਂ? ਮੱਠੇ ਮੱਠੇ ਭੁਰ ਜਾਂਦੇ ਨੇ, ਉਹ ਇਕੱਠੀਆਂ ਹੀ ਹੁੰਦੀਆਂ ਨੇ।
ਨੂਣੀ ਮੱਠੀਆਂ ਜੀਆਂ ਉਹ ਤਾਂ ਕੈੜੀਆਂ ਹੁੰਦੀਆਂ ਸਮਾਂ।
ਉਹ ਭੁਰ ਜਾਂਦੇ ਨੇ, ਟੁੱਟ ਜਾਂਦੇ।
ਕੋਈ ਜੂਸ ਵਗੈਰਾ ਲੈ ਲੈ ਇਹੋ ਜਿਹਾ।
ਆ ਲੈ ਜੀ ਕਰਦਾ
ਲੈ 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 ਲਾ ਓਰੀਓ ਬਿਸਕੁਟ।
ਇਹ ਲੈ ਲੈ ਦੀਦੀ, ਕੁਛ ਬਣ ਜਾਂਦਾ।
ਹਾਂ ਲੈ ਲੈ।
ਤਿੰਨ ਚਾਰ ਪੈਕਟ ਲੈ ਲਾ ਮੰਮੀ ਇਹਨਾਂ ਦੇ। ਉਹ ਹੋ ਜਾਂਦਾ ਕੋਈ ਰੈਸਪੀ ਕੁਛ ਖਾਣ ਨੂੰ ਬਣ ਜਾਂਦਾ।
ਇਹ 'ਚ ਦੇਖ ਲਓ,
ਇਹ ਚ ਦੇਖ ਲੈ ਜੈਸਮੀਨ ਕਿਹੜੇ ਕਿਹੜੇ ਆ।
ਇਹ ਤਾਂ ਕੱਢ ਲੈ, ਆਹ ਤਾਂ ਠੀਕ ਹੈ।
ਟਾਈਗਰ ਬਿਸਕੁਟ,
ਬਹੁਤ ਖਾਂਦੇ ਹੋਣੇ।
ਛੋਟੇ ਜਿਹੇ ਹੁੰਦੇ ਇਹੀ ਖਾਂਦੇ ਹੋਣੇ ਜ਼ਿਆਦਾ।
ਇਹਦਾ ਫਿਰ ਕੁਝ ਜਦ ਲੈਂਦੇ ਜੀ, ਇਹਦਾ ਕੋਈ ਖਰਚਾ ਵੀ ਕਰਨਾ ਪੈਂਦਾ ਕੁਛ?
ਟਾਈਗਰ ਕੇ ਪਾਰਲੇ ਜੀ।
ਹੈ।
ਖਰਚਾ ਕਰਨਾ ਹੀ ਪੈਂਦਾ ਜੀ, ਇੱਥੇ ਤੇ ਤੇਲ ਫੂਕ ਕੇ ਜਾਣਾ ਆਪਾਂ ਨੇ ਕਿਸੇ ਦੇ ਘਰ।
ਨਹੀਂ ਨਹੀਂ ਨਹੀਂ, ਜਿੱਕਣਾ ਕਿਸੇ ਤੇ ਜਿੱਕਣਾ ਅਸੀਂ ਲੈਣਾ ਹੋਵੇ ਮਿਲ ਸਕਦਾ ਸਾਨੂੰ ਇਹ?
ਹਾਂ, ਕਿਆ
ਆਹ ਚੈਨਲ ਜਿੱਕਣਾ ਅਸੀਂ ਪਾਉਣੀ ਹੋਵੇ ਫੋਟੋ।
ਨਾ ਨਾ, ਇਹ ਬਣਾਉਣਾ ਪੈਂਦਾ ਚੈਨਲ।
ਅੱਛਾ,
ਹਾਂਜੀ,
ਇਹ ਇੱਕ ਉਹ ਪਾਰਲੇ ਜੀ ਵੀ ਲੈ ਲੈ ਜੈਸਮੀਨ।
ਆਹ
ਹਾਂ
ਆ ਲੈਣੇ ਆ, ਲੈ ਲੈ।
ਹਾਂ ਵੀ ਰੱਖ ਰੱਖ ਲਓ।
ਇਹ ਵੀ ਲੈ ਲਓ ਓਰੀਓ, ਇਹਦੀ ਤਾਂ ਰੈਸਿਪੀ ਵਗੈਰਾ ਕੁਛ ਬਣ ਜਾਂਦਾ ਹੈ ਪਾਰਲੇ ਜੀ ਖਾਣ ਨੂੰ।
ਚਲੋ, ਆਹ ਇੱਕ ਹੋਰ ਲੈ ਲਵਾਂ ਇਹ ਜਿਹਾ।
ਸਮਾਪਤੀ ਹੈ ਦੀਦੀ ਦੀ,
ਚਲ ਕੋਈ ਨਾ, ਜਿੰਨੇ ਹੈਗੇ ਉਹਨੇ ਲੈ ਲਾ।
ਦੋ ਲਾਏ।
ਖਤਮ ਹੋ ਗਿਆ। ਹਾਂ ਹਾਂ ਬਸ ਬਹੁਤ ਆ। ਬਣਾਓ ਜੀ ਬਿੱਲ ਫਿਰ।
ਐ ਨਾ ਬਹੁਤ ਵਧੀਆ ਲੱਗਦੇ ਖਾਣ ਨੂੰ ਇਹ।
ਆ ਦੇ ਪਿਆ, ਆ ਤਾਂ ਦੂਆ ਹੈਗਾ।
ਨਹੀਂ ਬਸ ਬਣਾਓ ਬਿੱਲ।
ਚਲੋ ਜੀ।
ਇਹ 'ਚ ਰੱਖ।
ਤੀਹ ਰੁਪਏ ਦਾ ਆਹ ਹੋ ਗਿਆ।
ਹਾਂਜੀ, ਰੱਖ ਦੋ ਵਿੱਚ, ਇਹਦੇ 'ਚ ਰੱਖ ਲਓ।
ਆ ਸਾਰੇ ਟਾਪੇ 'ਚ ਰੱਖ ਦੇ ਜੈਸਮੀਨ।
ਨੂਰ ਨਹੀਂ ਬਣਾ।
ਹੂੰ।
ਆਹ ਡੱਬੀ ਕਿੰਨੇ ਦੀ ਆ?
ਸਤਾਨਵੇਂ ਰੁਪਏ ਦੀ,
ਚੰਨਵੇਂ ਜੀ।
ਲਾ ਲਾ ਮਾੜਾ ਜੋੜ ਲੈਣਾ ਤੇ ਲਾਈ ਚੱਲੀ ਹੁਣ ਕੈਲਕੂਲੇਟਰ।
ਚੱਲ
ਸਤਾਨਵੇਂ ਦੀ ਉਹ ਇਹ ਪਚਾਨਵੇਂ ਦੀ।
ਚੰਨਵੇਂ ਵੀ ਹੈ।
ਬਸ ਚਲੋ ਲਾਓ
ਹਾਂ, ਖੜ ਗਈ ਹੂੰ।
ਇੱਕ ਇੱਕ ਸੌ ਤੀਹ ਰੁਪਏ, ਫਿਰ ਪਚਾਨਵੇਂ ਲੈਣਾ।
ਆਏ ਪੋਚਾ ਲਾਈ ਗਿਆ ਉਹਦੇ।
ਦੋ ਆਹ।
ਉਹ ਪੋਚੇ ਕਰਕੇ ਸਾਡੀ ਮੈਡਮ ਰੋਣ ਲੱਗ ਪਈ।
ਹਾਂ, ਫਿਰ ਪਚਾਨਵੇਂ। ਆ ਗਿਣ ਕੇ ਪਾ ਲਓ ਵਿੱਚ ਕਿੰਨੇ ਭਾਈ,
ਅੱਛਾ
ਚੱਲ
ਦਸ ਰੁਪਏ ਦਾ ਇੱਕ ਹੈ।
ਅੱਛਾ ਦਸ ਵੀਹ ਦੋ ਹੋ ਗਏ।
ਚੱਲ ਹਾਂ, ਚੱਲ ਚੱਲ ਕਹਾਂ ਚੱਲ।
ਖੜੇ ਖੜ ਜਾ।
ਇੱਕ ਮਿੰਟ, ਤਿੰਨ ਚਾਰ ਪੰਜ ਛੇ ਸੱਤ ਅੱਠ ਨੌ, ਨੌ ਬਿਸਕੁਟ ਹੋ ਗਏ, ਨੱਬੇ
ਨੱਬੇ ਨੱਬੇ
ਨੱਬੇ ਰੁਪਏ।
ਰੁਪਏ ਪਲੱਸ।
ਹਾਂਜੀ,
ਠੀਕ ਹੈ।
ਆਹਾ
ਵੀਹ ਰੁਪਏ
ਵੀਹ ਦੀ ਸੌਂਫ।
ਇੱਕ ਸੌ ਵੀਹ, ਵੀਹ,
ਸਾਰੇ ਵੀਹ ਵੀਹ ਦੇ। ਚਲੋ,
ਚਾਲੀ, ਪੰਜਾਹ, ਸੱਠ, ਸੱਤਰ, ਅੱਸੀ, ਨੱਬੇ, ਸੌ, ਇੱਕ ਸੌ ਵੀਹ, ਇੱਕ ਸੌ ਚਾਲੀ ਪਲੱਸ ਇੱਕ ਸੌ ਚਾਲੀ ਹੋਰ ਲਾਓ।
ਸੱਠ। ਹੂੰ ਹੂੰ
ਪਹਿਲਾਂ ਦੇਖ ਮੈਂ ਪਹਿਲਾਂ ਦਾ ਮੈਨੂੰ ਮੈਨੂੰ ਮੁੜਿਆ ਪਹਿਲਾਂ ਦਾ।
ਹੂੰ
ਇੱਕ ਮਿੰਟ ਰੁਕੋ, ਤੁਹਾਨੂੰ ਮੈਂ ਕਰਾਉਣਾ। ਬਿਸਕੁਟ ਤੱਕ ਲੱਗਿਆ ਵਾ।
ਨਹੀਂ, ਪਹਿਲਾਂ ਲਾਉਣਾ ਜੀ।
ਉਹ ਕੱਲੀ ਕੱਲੀ ਚੀਜ਼ ਦਾ ਲਾਉਂਦਾ ਜੈਸਮੀਨ।
ਪਹਿਲਾਂ ਤਾਂ ਚਾਲੀ ਰੁਪਏ ਲਿਖੋ। ਆਹੋ ਪਹਿਲਾਂ ਚਾਲੀ ਰੁਪਏ ਲਾਓ ਇਹਦੇ, ਹਾਂ ਉਹ ਤੇ ਬਾਅਦ ਪਚਾਨਵੇਂ ਰੁਪਏ ਲਾਓ,
ਕਿੰਨੇ ਦਾ ਬਾਈ? ਚਾਲੀ ਰੁਪਏ।
ਇੱਕ ਮਿੰਟ, ਹੌਲੀ ਹੌਲੀ।
ਉਹ ਤੇ ਬਾਅਦ ਲਾਓ ਨੱਬੇ ਰੁਪਏ, ਉਹ ਤੇ ਬਾਅਦ ਲਾਓ ਵੀਹ ਰੁਪਏ, ਉਹ ਤੇ ਬਾਅਦ ਹੁਣ ਮੈਂ ਤੁਹਾਨੂੰ ਦੱਸਦੀ ਹਾਂ, ਰੁਕੋ ਜਾਓ। ਵੀਹ, ਚਾਲੀ, ਪੰਜਾਹ, ਸੱਠ, ਸੱਤਰ, ਅੱਸੀ, ਨੱਬੇ, ਸੌ, ਇੱਕ ਸੌ ਵੀਹ ਰੁਪਈਆ ਪਲੱਸ।
ਠੀਕ ਹੈ ਜੀ।
ਆਹਾ।
ਆਹਾ ਆ ਕਿੰਨਾ?
ਸੱਤਰ।
ਚਲੋ
ਚਲੋ ਜੀ।
ਬੱਚੇ ਨੇ ਹੋ ਗਏ
ਆ ਦੇਖੋ ਜੀ।
ਚਾਰ ਸੌ ਪੈਂਤੀ ਰੁਪਏ।
ਚਾਰ ਸੌ ਪੈਂਤੀ। ਤਿੰਨ ਟਿੱਕੀਆਂ ਪਾ ਦੇ ਭਾਂਡੇ ਦੇ ਤਿੰਨ ਚਾਰ।
ਨਹੀਂ ਨਹੀਂ ਨਹੀਂ, ਉਹ ਨਹੀਂ ਲੈਣੀ ਆ, ਸਾਡੇ ਵਰਤਦੇ ਨਹੀਂ, ਬਸ ਬਹੁਤ ਆ,
ਹੋਰ ਨਹੀਂ, ਉਹ ਤਾਂ ਨਾ ਅਸੀਂ ਵਰਤਦੇ ਨਹੀਂ।
ਚੱਲ
ਤੇ ਹੋ ਹੋ ਡੱਬੀਆਂ ਲੈ ਲਓ।
ਸਾਡੇ ਵਰਤਦੇ ਨਹੀਂ ਨਾ ਭਾਂਡੇ।
ਡੱਬੀਆਂ ਲੈ ਲਓ ਮਾਚਿਸ।
ਹਾਂ, ਡੱਬੀ ਦੋ ਮਾਸਟਰ ਦੇ ਕੱਢੀ ਰੱਖੋ,
ਡੱਬੀ ਸਿੰਖਾ ਡੱਬੀਆਂ ਲੈ ਲਓ।
ਹਾਂ
ਆ ਪਈ ਹੈ।
ਹੈਗੀ ਪਹਾੜ ਵੀ
ਦੋ ਦੋ ਰੱਖ ਲਓ ਜੀ,
ਦੋ ਰੱਖ ਲਓ।
ਦੋ ਦੇ ਲਓ ਚੱਲਣਾ ਜੀ।
ਬਸ
ਬਸ
ਚਲੋ ਜੀ।
ਇੱਕ ਸੌ ਪੈਂਤੀ, ਇੱਕ ਸੌ ਪੰਤਾਲੀ, ਚੱਲ
ਚਾਲੀ ਰੁਪਏ ਚੱਲ
ਚਲੋ।
ਡੇਢ ਸੌ ਰੁਪਈਏ,
ਸੌਂਫ ਦੇ ਆਹੀ ਵੀ ਇਸ ਪੈਕਟ ਇੱਕ ਦੋ ਤੇ।
ਚੱਲ ਜੀ, ਇਹਦੇ ਵਿੱਚ ਵੀ ਦੇਖ ਲਓ ਹੋਰ।
ਮੰਮੀ ਜੀ ਹਜੇ ਵੀ ਸਾਡੇ ਸੌਂਫ ਨੂੰ ਲੱਭ ਟੋਲਣ ਲੱਗੇ,
ਸਾਢੇ ਚਾਰ ਸੌ ਰੁਪਈਆ ਦੇ ਦੇਣਾ ਤੁਹਾਨੂੰ ਲਿਆ ਕੇ ਮੈਂ।
ਹਜੇ ਵੀ ਸੌਂਫ ਨੂੰ ਲੱਭਣ ਲੱਗੇ ਵੇ।
ਇਹ ਡੱਬੀ ਦੇ ਪੈਕਟ ਰਹਿਣ ਦੇ, ਸੌਂਫ ਲੈ ਲਾ। ਕਿੰਨੇ ਦਾ ਇਹ ਡੱਬੀ ਦੇ ਪੈਕਟ?
ਵੀਹ ਰੁਪਏ।
ਸੌਂਫ ਵੀਹ ਦੀ ਹੈ।
ਚਲੋ ਚੱਲ ਇਹਦੇ ਪੰਜ ਛੱਡੇ ਹੁਣ।
ਚਲੋ ਹੋ ਗਈ ਸਮਾਪਤੀ ਸੌਦੇ ਦੀ ਹੁਣ।
ਹਾਂ, ਹੋ ਗਈ।
ਚਲੋ ਹੁਣ ਮੈਂ ਤੁਹਾਨੂੰ ਲਿਆ ਦੇਵਾਂ ਸਾਢੇ ਚਾਰ ਸੌ।
ਚਲੋ ਹੁਣ ਅੰਦਰ ਨੂੰ।
ਚਲੋ ਚਲੋ ਠੀਕ ਆ, ਹੁਣ ਅਸੀਂ ਤੁਹਾਨੂੰ ਜਾਣਦੇ ਹੀ ਨਹੀਂ, ਅਸੀਂ ਕੌਣ ਆ, ਅਸੀਂ ਆਪਣਾ ਸਮਾਨ ਲੈ ਚੱਲੇ।
ਹਾਂ, ਬਾਅਦ ਚ ਜਾਣਦੇ ਪੈਸੇ ਦੇ ਕੇ।
ਨੂਰੂ,
ਪਹਿਲੇ ਲੈ ਕੇ ਆਈ ਨਾਲੇ ਆਂਦੀ ਵੀ।
ਨੂਰ ਮੇਰਾ ਪੁੱਤ, ਚਾਚੀ ਗੱਲ ਬਾਤ।
ਫੋਨ 'ਚ ਭਰ ਲਓ ਨੰਬਰ।
ਹੁਣ ਸਾਨੂੰ ਪਤਾ ਨਹੀਂ ਕੱਢਣਾ ਨਹੀਂ ਆਉਂਦਾ, ਇਹਨੂੰ ਪਤਾ ਲੱਗਦਾ।
ਸਤਿ ਸ਼੍ਰੀ ਅਕਾਲ।
ਅੱਛਾ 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 ਅੱਛਾ।
ਅੱਛਾ,
ਸਤਿ ਸ਼੍ਰੀ ਅਕਾਲ।
ਇੱਥੇ ਮੈਂ ਕਿਹਾ ਉਰੇ ਮੈਂ ਲਾ ਦੂੰਗਾ ਜੀ।
ਸਤਿ ਸ਼੍ਰੀ ਅਕਾਲ ਬਾਦੇ ਪੁੱਤ।
ਪਾਰੀ ਕਰਦੇ
ਨੰਬਰ ਐ ਕਰੋ ਵੀ ਇੱਥੇ ਖੜ ਜਾ ਮਾੜਾ ਜਿਹਾ, ਇੱਥੇ ਪਰਚੀ ਲਿਖਾ ਪਰ
ਆਏ ਆਏ, ਮੇਰੀ ਗੱਲ ਤਾਂ ਕਰਦੇ ਕਿ ਬੀਤੀ ਵਾਰੀ।
ਹੋ ਕਰਦੇ ਹੋ ਕਰਦੇ
ਆਏ।
ਪਰਚੀ ਪਰ ਇੱਥੇ ਲਿਖਾ ਲਾਂਗੇ ਫਿਰ,
ਹੋ ਕਰਦੇ।
ਇੱਥੇ ਲਿਖਾ।
ਪਰਚੀ ਪਰ ਪਾਰ ਪੂਰ ਕੱਢ ਲਾਂਗੇ।
ਆਹੋ, ਉੱਥੇ ਲਿਖ ਲਾ। ਹਾਂ,
ਹਮ
ਬੜੀ ਸੀਰੀਅਸ ਡਿਸਕਸ਼ਨ।
ਇਹ ਸੁਆਹ ਸੂ ਕੱਢ ਹੋ ਜਣੀ ਗਰਮ ਗਰਮ ਫਿਰ ਫੂਕ ਹੋ ਜਾਣਾ।
ਹਾਂ ਦੀਦੀ, ਤਸਲਾ ਹੀ ਲੈ ਲਾ।
ਹਾਂ,
ਸਵਾਹ ਕੱਢਣ ਨਹੀਂ ਦੇਣੀ।
ਤਸਲਾ ਨਹੀਂ ਹੈਗਾ ਆਪਣੇ?
ਨਹੀਂ, ਸਵਾਹ ਮੈਂ ਕੱਢਣ ਨਹੀਂ ਦੇਣੀ ਤੁਹਾਨੂੰ। ਮੈਂ ਹੀ ਕੱਢਦੀ ਹਾਂ ਹੁਣ ਜ਼ਿਆਦਾ ਸਵਾਹ, ਤੁਸੀਂ ਕਦੀ ਕਤਾਈ ਕੱਢਦੇ ਹੋ, ਮੈਂ ਤੁਹਾਨੂੰ ਕੱਢਣ ਨਹੀਂ
ਲੈ
ਕਿਆ ਲੈਣਾ ਫਿਰ ਲੈ ਲੈ ਜੋ ਲੈਣਾ।
ਦੇਣੀ।
ਦੇਖ ਲਓ ਫਿਰ, ਲੈ ਲਓ ਮੰਮੀ।
ਤੇ ਇਹੋ ਜਿਹੇ ਕੱਪ
ਕਾਹਨੂੰ?
ਹਾਂ, ਲੈ ਲਓ ਜੀ ਫਿਰ, ਵਧੀਆ ਇਹਦੇ ਲਈ।
ਅੰਕਲ ਜੀ ਤੁਸੀਂ ਲੈ ਆਓ।
ਨਹੀਂ, ਇਹ ਜ਼ਿਆਦਾ ਬੜਾ ਦੀਦੀ, ਇਹ ਰਹਿਣ ਦੋ।
ਇਹ ਤਾਂ ਬਹੁਤ ਬੜਾ।
ਆਹ ਹੈ ਬਾਬਾ, ਏਦਾਂ ਚੱਕ ਕੇ ਲੱਗ ਤੇ ਜਾਂਦਾ ਨਾਲੇ।
ਕੋਈ ਨੀ, ਨਵਾਂ ਲਿਆ ਦਾਂਗੇ।
ਉਹ ਠੀਕ ਆ ਪੁੱਤ।
ਨਹੀਂ ਪਾਪਾ ਜੀ, ਅੰਨਾ।
ਡੈਡੀ ਜੀ, ਮੈਂ ਕਿਹੜਾ ਗੋਹਾ ਮੈਂ ਕਿਹੜਾ ਗੋਹਾ ਸੁੱਟਣਾ
ਉਹ ਕਾ ਗੋਹਾ ਚੱਕਣਾ ਉਹ ਗੋਹਾ ਦੀ ਟੋਕਰੀ ਲਾਈ ਵੇ,
ਗੋਹੇ ਵਾਸਤੇ ਵੀ ਨਹੀਂ ਠੀਕ ਉਹ, ਪਤਾ
ਘਰ ਦਾ ਚ।
ਟੋਕਰੀ ਲਾਈ ਵੀ।
ਨਹੀਂ ਕਿਤੇ ਡੂੰਘਾ ਘੱਟ ਆ।
ਗੋਹੇ ਵਾਸਤੇ ਨਹੀਂ ਲੈਣਾ।
ਲੈ ਭਾਈ, ਫੜ ਲੈ।
ਹਾਂ ਪੁੱਤ, ਆ ਥੋੜਾ ਪਾਪੜਾ
ਪੈਨ ਕਿਹੜਾ ਆ ਆਪਣਾ?
ਆ ਲੈ ਲੈ।
ਚਲੋ ਜੀ, ਠੀਕ ਹੈ।
ਇਹ ਲਾਉਂਗੇ, ਨਵਾਂ ਲਿਆ ਕੇ ਦਊਂਗੇ ਤਾਂ ਅੰਕਲ ਜੀ ਤੇ ਸੌਦੇ ਵਾਲਾ ਏ।
ਲਿਆ ਦੂੰ, ਲਿਆ ਦੂੰਗਾ।
ਹੂੰ,
ਥੋੜਾ ਜਿਹਾ ਬੜੇ ਲਿਆਏ ਬਾਈ ਡੂੰਘੇ।
ਕੋਈ ਨੀ, ਕੋਈ ਲਿਆ ਦੂੰਗਾ।
ਹਾਂ।
ਇਹ ਤਾਂ ਮੈਂ ਆਪਣੇ ਵਾਸਤੇ ਲੈਣਾ ਡੈਡੀ ਜੀ।
ਆਪਣੇ ਵਾਸਤੇ ਤਾਂ ਇਹ ਕਹਿੰਦੇ ਦੀਦੀ ਨੇ ਆਪਣਾ ਸਮਾਨ ਪਾ ਕੇ ਲੈ ਕੇ ਜਾਣਾ।
ਐ ਚੀਜ਼ੀਆਂ ਇਹੋ ਜਿਹੀ ਆਪਣੀਆਂ ਆਈਆਂ, ਆਪਾਂ ਕੱਢੀਆਂ ਹੀ ਨਹੀਂ,
ਚਾਹ ਤਾਂ ਨਹੀਂ ਪੀਣੀ ਭਾਜੀ?
ਨਹੀਂ, ਚਾਹ ਹੋਈ।
ਕੱਢੀਆਂ ਹੀ ਨਹੀਂ ਆਪਾਂ।
ਇਹ ਦਿਲ ਜਾ ਨਹੀਂ ਕਰਦਾ। ਹਾਂ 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 ਹਾਂ, ਉਹ ਵੀ ਲੈ ਹਜੂਰ
ਉੱਥੇ ਡੈਡੀ ਜੀ ਲਿਆਏ ਪਏ ਆ ਉੱਥੇ ਅੰਦਰ ਬਹੁਤ
ਗੈਸ ਦੀ ਬੋਤਲ ਲੈ
ਸਾਹਿਬ ਤੇ
ਚੀਜ਼ੀ ਪਈ ਆ।
ਲੈਣੀ ਸੀ ਕੋਈ।
ਹੈਗੀ ਆ ਡੈਡੀ ਜੀ,
ਹਾਂ
ਹੈਗੀ ਆ ਤਾਂ।
ਪਈ ਹੈ, ਪਈ ਹੈ, ਹੈਗੀ ਆ ਜੀ ਬੋਤਲ ਇਹ।
ਭਾਜੀ ਨੇ ਲਿਆ ਕੇ ਦਿੱਤੀ ਉਧਰ।
ਠੀਕ।
ਦੇਖੀ ਮਨਕੀਰਤ ਨੂੰ ਕਿਵੇਂ ਪਾਪਾ ਦੀ ਦਾੜੀ ਫੜੀ ਵੀ ਹੈ, ਲੈ ਵੀ ਮੈਂ ਗਿਰ ਜੂੰਗਾ।
ਹੋਰ।
ਹੋਰ ਇੱਕ ਨਹੀਂ ਫਾਇਦਾ ਹੈ ਚੂਚਾ।
ਚਲੋ ਠੀਕ ਹੈ।
ਗਰਮੀ।
ਨੂਰ, ਨੂਰ, ਕਾ ਕਰੀ ਫਿਰਦਾ ਤੂੰ?
ਚਲੋ।
ਖਤਾਈ ਵਾਹਿਗੁਰੂ।
ਕਿੰਨੀ ਸੋਹਣੀ ਲੱਗਦੀ ਚੁੰਨੀ ਲਈ ਵੀ।
ਹਾਂ, ਚਲੋ ਜੀ, ਗੱਡੀ ਸਾਡੀ ਚੱਲੀ।
ਮੇਰੀ ਚਾਟ
ਕਹਿ ਗਈ ਨਾ ਮੇਰਾ ਬਸ ਕਹਿ ਗਏ ਦਾ ਗਾਨੀਆਂ ਪੀਦੀਆਂ ਮੈਂ ਪੁੱਤ ਨੂੰ ਇੰਨੀ ਆ।
ਕਾਂਚ ਹੈ, ਕਾਂਚ। ਹੋਰ
ਮੈਂ ਤੇ ਦੀਦੀ ਮਾਸੀ ਕੋਲ ਆਏ ਹੋਏ ਤੇ ਮਾਸੀ ਹੁਣ ਦਵਾਈ ਲੈ ਕੇ ਆ ਗਈ ਤੇ ਸਰਦਾਰ ਜੀ ਨੂੰ ਵੀ ਬੁਲਾ ਲਿਆ।
ਹੂੰ।
ਲੁਧਿਆਣੇ ਵਾਲੀ ਭੈਣ ਆ ਜੀ, ਉਹਨਾਂ ਨੂੰ ਸੂਟ ਅੱਜ ਆਪਾਂ ਨੇ ਕੋਰੀਅਰ ਕਰਨੇ ਆ। ਤੇ ਬੂਆ ਨਹੀਂ ਜੀ ਹੈਗੀ, ਭੈਣ ਆ ਇੱਕ, ਠੀਕ ਆ। ਆ ਦੇਖੋ, ਸਪੈਸ਼ਲ ਉਹਨਾਂ ਖਾਤਰ ਅੱਜ ਸੂਟ ਬਣ ਕੇ ਰੈਡੀ ਹੋਏ ਆ। ਬਹੁਤ ਸੋਹਣੇ ਸੋਹਣੇ ਸੂਟ ਆ ਜੀ।
ਪੀਲਾ ਸੂਟ ਕਿੱਥੇ ਹੈਗਾ ਸੀ?
ਦੇਖੋ ਤਾਂ ਇੱਕ ਉਹ ਪਏ ਆ।
ਉਹ ਵੀ ਪਿਆ ਉੱਧਰ ਇੱਕ।
ਮੈਂ ਕਿਹਾ ਪੀਲਾ ਦਾ ਕੋਈ ਸੂਟ ਹੈ ਨਹੀਂ, ਕੱਲੀ ਚੁੰਨੀ ਆ।
ਇਹਦੇ ਚ ਪਾ ਲਓ ਚੁੰਨੀ ਨੂੰ।
ਆਏ
ਇਹ ਸੂਟ ਸਾਡੇ ਪਏ ਤੇ ਜੀ ਗੱਡੀ 'ਚ, ਅਸੀਂ ਤਾਂ ਕਰਕੇ ਉਰੀ ਬੈਠ ਗਏ ਗੱਡੀ ਦੇ ਕੋਲੇ।
ਹਾਂ, ਵੀ ਹੁਣ ਆਪਾਂ ਸਿੱਧਾ ਰੋਪੜੇ ਜਾ ਕੇ ਬੁੱਕ ਕਰਨਾ।
ਏਦਾਂ ਏਦਾਂ ਪਾ ਲਵਾਂ ਕੱਲਾ ਕੱਲਾ।
ਹਾਂ, ਕੱਲਾ ਕੱਲਾ ਉਹ ਹਿਸਾਬ ਕੇ ਪਾਇਓ ਵੀ ਸਾਰੇ ਬਾਕਸ ਵਿੱਚ ਆ ਕੇ ਨਾ।
ਹਾਂ, ਹਨਾ, ਫਿਰ ਜੇ ਆਪ ਲਫਾਫਾ ਤਾਰਿਆ ਵਾ ਖਰਾਬ ਹੋਣ ਦੇ ਡਰ ਆ।
ਖਰਾਬ ਹੋ ਜਾਣੇ ਨਾ ਜੀ, ਮਹਿੰਗੇ ਮਹਿੰਗੇ ਸੂਟ ਆ ਇਹ।
ਹਾਂ, ਨਾ ਨਾ, ਕੱਲਾ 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 ਪਾ ਕੇ ਨਾ, ਨਾਲੇ ਅਹ, ਗੱਲ ਏਦਾਂ ਇਹ
ਚੁੰਨੀਆਂ ਸਾਰਿਆਂ ਦੀਆਂ ਹੈਗੀਆਂ।
ਹਾਂ, ਉਹ ਉਹ ਸਭ ਦੀ ਪਾਈਆਂ ਵੀਆਂ ਵਿੱਚ, ਬਸ ਯੈਲੋ ਕਲਰ ਦੀ ਉਹ ਨਹੀਂ ਸੀਗੀ ਪਾਈ ਵੀ।
ਚਲ ਠੀਕ ਹੈ, ਚਲ ਇੱਕ ਵਾਰੀ ਪਾ ਕੇ ਦੇਖਦੇ ਹਾਂ। ਠੀਕ ਆ,
ਉਹ ਹਿਸਾਬ ਕੇ ਪਾਇਓ ਵੀ ਸਾਰੇ ਵਿੱਚ ਆ ਜਾਣ। ਹਾਂ, ਇਹ ਮੈਂ ਕਹਿੰਦਾ ਇਹਨੂੰ ਹਾਂ ਖੜਮੇ ਲੋਟੇ ਪਾ ਦਿਓ ਇਹਨਾਂ ਨੂੰ, ਹਾਂ ਏਦਾਂ।
ਚਲੋ ਦੇਖਦੇ ਹਾਂ ਪਾ ਕੇ ਕਿਆ ਹੁੰਦਾ।
ਹਾਂ, ਨਾ ਨਾ, ਆ ਜਾਣੇ, ਪੇਟੀ ਖੁੱਲ ਵੀ ਜਾਣੀ ਨਾ ਸਾਈਡਾਂ ਨੂੰ। ਇੱਕ ਅੱਧਾ ਉਧਰ ਪਰਲੀ ਸਾਈਡ ਵਸਾ ਦੋ, ਉਧਰਲੀ ਸਾਈਡ।
ਇੱਕ ਤੇ ਕਰ ਦੂੰਗਾ ਯਾਰ।
ਕਿਉਂਕਿ ਆਏ ਆ ਪਾਰਸਲ ਕਰਨੇ ਨੂੰ ਭਾਈ, ਫਿਰ ਪੇਟੀ 'ਤੇ ਟੇਪ ਘੁਮਾਉਣੀ ਪੈਣੀ ਚਾਰੇ ਪਾਸੇ, ਬਾਕਸ ਬੰਦ ਕਰਨਾ ਪੈਣਾ, ਤਾਂ ਕਰਕੇ ਨਾ ਇਹ ਮਤਲਬ ਸਾਰੇ ਜੇ ਵਿੱਚ ਆ ਜਾਣ ਤਾਂ ਜ਼ਿਆਦਾ ਵਧੀਆ ਗੱਲ ਹੈ।
ਹੂੰ, ਲੱਗ ਬਾਹਰ ਹੁੰਦਾ
ਕਿੰਨੇ ਰਹਿ ਗਏ? ਦੋ ਹੀ ਰਹਿ ਗਏ।
ਦੋ ਹੀ ਰਹਿ ਗਏ ਆ ਜਾਣੇ, ਪਰ ਉੱਪਰ ਹੀ ਕੰਮ ਔਖਾ ਹੋਣਾ।
ਕੋਈ ਨਾ ਜੱਟਾ ਕਰਾਂਗੇ, ਧੱਕਾ ਕਰਾਂਗੇ।
ਧੱਕਾ ਕਰਾਂਗੇ।
ਦੱਬ ਦੋ ਦੱਬ ਦੋ ਐਨ ਵਿੱਚ ਨੂੰ। ਲਿਆਓ, ਨਹੀਂ ਫੋਨ ਫੜੋ ਇੱਧਰ, ਮੈਂ ਕਰਦਾ।
ਦੀਦੀ ਤੁਸੀਂ ਆਓ ਹੁਣ, ਕਿਉਂਕਿ ਹੁਣ ਇੱਧਰ ਰਵਿੰਦਰ ਦਾ ਕੰਮ ਰਹਿਣਾ, ਉਹਨੇ ਵੀ
ਲਿਆਓ
ਹੂੰ,
ਟੇਪ ਕਰਨੀ ਹੈ।
ਇੱਧਰ ਆਓ। ਮੇਨ ਬੰਦਾ ਬਾਈ ਜਿਹੜਾ,
ਹੂੰ,
ਆ ਜਾਓ।
ਉਹਦੇ ਬਗੈਰ ਕਿੱਥੇ ਕੰਮ ਚੱਲਦਾ ਜੀ।
ਆਹੋ, ਤੂੰ ਵੀ ਤਿੰਗੜੀ ਚਾ ਚਾਚੂ ਮੰਗੋ।
ਹੂੰ,
ਹੋਰ ਪਾਣੀ ਦੋ ਤਿੰਨ ਦੇਖ ਲਓ ਪੈ ਜਾਣੇ।
ਬਸ ਬਸ ਵੈਸੇ ਦੀਦੀ ਦੇ ਆ ਤਾਂ ਗਏ ਹਨਾ ਹੁਣ ਸਾਰੇ ਸੂਟ?
ਹਾਂ, ਉਹ ਸਾਰੇ ਰੈਡੀ ਹੋ ਗਏ।
ਉਹ ਚੁੰਨੀ ਇੱਕ ਸਿੰਗਲ ਚੁੰਨੀ ਜੀ ਪਾਤੀ।
ਉਹ ਵਿੱਚ ਪਾਤੀ ਪਾਤੀ ਪਾਤੀ।
ਪਾਤੀ ਸੂਟ ਦੇ ਨਾਲ ਲਾ ਕੇ। ਚਲੋ ਹੁਣ ਦੀਦੀ ਇਹ ਹੁਣ ਇੱਕ ਜਣਾ ਹੱਥ ਪਾਊਗਾ ਕਿ ਤੁਸੀਂ ਇਕੱਲੇ ਕਰੋਗੇ?
ਲੈ ਭਾਈ, ਨਹੀਂ ਨਹੀਂ ਹੋ ਜਾਣਾ ਇਹ। ਬਸ ਇੱਕ ਮਿੰਟ। ਇਹ
ਪਾਊਗਾ ਵੀ ਕੌਣ ਹੱਥ ਇੱਧਰ, ਹੱਥ ਟਿਕਦਾ ਨਹੀਂ ਥੱਲੇ ਪਿਆ।
ਮਲਕੀਤ ਨੂੰ ਜਾ ਪਵਾ ਦੇ,
ਤੂੰ ਚਾਚੂ ਗਲਤ
ਉਹ ਮਨਕੀਰਤ ਆ ਜਾ ਯਾਰ।
ਦੇਖਿਓ ਲੈ ਵੀ ਮੈਨੂੰ ਛੱਡ ਦੇ ਥੱਲੇ,
ਉਹ ਤਾਂ ਤਿਆਰ ਆ।
ਵੀ ਥੱਲੇ ਛੱਡ ਦੇ ਮੈਨੂੰ, ਆਏ ਹੋਇਆ ਵਾ ਇਹਨੂੰ।
ਪਹਿਲਾਂ ਟੇਪਾਂ ਲਾ ਦਿੰਦੇ ਲੰਬੇ ਲੋਟ, ਕਿਉਂਕਿ
ਹੂੰ
ਹੂੰ,
ਇੱਧਰ ਨੂੰ ਜ਼ੋਰ ਪਿਆ ਵਾ ਨਾ
ਹੂੰ
ਚੌੜੇ ਲੋਟ ਤੇ।
ਪਹਿਲਾਂ ਏਦਾਂ ਲਾ ਕੇ ਫਿਰ ਦੂਜੀ ਤਰ੍ਹਾਂ ਘੁਮਾ ਦਿਓ ਸਾਰੀ।
ਹਾਂ,
ਚਾਚੂ ਮਾਮਾ ਕਰਦਾ ਪੁੱਤ।
ਮਨਕੀਰਤ ਹਾਏ ਨੂਰ ਘਰੇ ਆ ਸਾਡੀ, ਉਹ ਨਹੀਂ ਆਈ ਵੀ ਨਾਲ। ਉਹ ਤਾਂ ਪੌੜੀਆਂ ਉਤਰੀ ਜਾਂਦੀ ਉਰੇ ਤੇ ਪੌੜੀਆਂ ਤੇ ਹੀ ਚੜੀ ਜਾਂਦੀ, ਇਸੇ ਕਰਕੇ ਨਾਲ ਲਿਆਂਦੀ।
ਮਸੀਂ ਤਾਂ ਪੌੜੀਆਂ ਮਿਲਦੀਆਂ।
ਸਹੀ ਗੱਲ।
ਉਹ ਚੜਦੀ ਵੀ ਉੱਪਰ ਵਾਲੀਆਂ।
ਮੰਮੀ ਦੀ ਤੀ ਹੁਣ ਮੰਮੀ ਨੂੰ ਜਦੇ ਹੌਲ ਪੈਂਦਾ, ਹਾਏ ਕਹਿੰਦੀ ਕੁੜੀ ਨੂੰ ਨਹੀਂ ਲੈ ਕੇ ਆਏ।
ਹੂੰ, ਮੰਮੀ ਹੈ ਨੀ, ਮੰਮੀ
ਹੂੰ, ਮੰਮੀ ਜੀ ਸਾਡੇ ਗਏ ਹੋਏ ਆ ਭਾਈ ਪਹਾੜਾਂ ਨੂੰ।
ਹੂੰ
ਨਾਨੀ ਨਾਨੀਆਂ ਨੂੰ ਜ਼ਿਆਦਾ ਹੋ ਜਾਂਦਾ।
ਹੂੰ,
ਮੰਮੀ ਜੀ ਨੂੰ ਫੋਨ ਕਰਿਆ, ਅਸੀਂ ਚੱਲੇ ਉੱਥੇ।
ਹਮ,
ਮੰਮੀ ਕਹਿੰਦੀ ਕੋਈ ਨਾ ਜਾਓ। ਮੈਂ ਕਿਹਾ ਤੁਸੀਂ ਕਦ ਆਉਣਾ? ਮੰਮੀ ਕਹਿੰਦੇ ਹਜੇ ਇੱਕ ਦੋ ਦਿਨ ਲੱਗ ਜਾਣੇ ਆ, ਫਿਰ ਆਉਂਗੇ।
ਅੱਛਾ,
ਮੀਂਹ ਕਰਕੇ ਰੁਕ ਰਹੇ ਆ ਨਾ ਉਹ।
ਮੀਂਹ ਮੂੰਹ ਪੈਂਦਾ।
ਉਹ ਉੱਥੇ ਪਤਾ ਰਸਤਾ ਇਹੋ ਜਿਹਾ ਏ, ਮੀਂਹ ਪੈਂਦੇ ਜੇ ਉੱਥੇ ਗੱਡੀ ਨਹੀਂ ਚੱਲਦੀ।
ਅੱਛਾ ਜੀ।
ਹਾਂ,
ਤਿਲਕਦੀ ਆ।
ਹੂੰ,
ਗੱਡੀ ਤਿਲਕਦੀ ਆ, ਤੇ ਤਾਂ ਕਰਕੇ ਇਹ ਤੇ ਚੰਗਾ ਭਾਈ ਰੁਕ ਕੇ ਹੀ ਆ ਜਾਵੇ।
ਉਹੀ ਤੇ ਤੇ ਮੰਮੀ ਕਹਿੰਦੇ ਇੱਕ ਦੋ ਦਿਨ ਲੱਗ ਜਾਣੇ ਹਜੇ।
ਰਸਤਾ ਬਹੁਤ ਖਤਰੇ ਵਾਲਾ ਉੱਥੇ।
ਹੂੰ,
ਇੱਕ ਜਦ ਅਸੀਂ ਗਏ ਤੇ ਨਾ, ਪਹਿਲਾਂ ਤਾਂ ਹੈਗਾ ਤਾਂ ਸੁੱਕ ਪੱਕਾ, ਜਦ ਅਸੀਂ ਨੇੜੇ ਨੂੰ ਗਏ, ਨੇੜੇ ਗਏ ਆ, ਮੈਨੂੰ ਮੀਂਹ ਲੱਗ ਗਿਆ।
ਅੱਛਾ। ਹੂੰ,
ਮੀਂਹ ਲੱਗਿਆ ਵਾ,
ਅੱਛਾ।
ਗਾਜਣੀ ਮਿੱਟੀ ਆਉਂਦੀ ਹੈ ਨਾ ਵਿੱਚ, ਚਿੱਕਣੀ ਮਿੱਟੀ।
ਪਿਆ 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 ਦਸ ਕੇ ਮਿੰਟ ਪਰ ਮੈਂ ਉਹਨਾਂ ਨੂੰ ਫੋਨ ਕਰਿਆ ਮਾਮਾ ਜੀ ਨੂੰ, ਮਾਮਾ ਜੀ ਕਹਿੰਦੇ ਵੀ ਬਾਈ ਵੀ ਤੁਸੀਂ ਐਂ ਕਰੋ, ਗੱਡੀ ਘੁਮਾ ਕੇ ਜਹੁੜਜੀ ਸਾਹਿਬ ਨੂੰ ਹੀ ਲੈ ਜਾਓ ਉੱਪਰ, ਵੀ ਉੱਪਰ ਤੇ ਤੁਰ ਕੇ ਉਤਰ ਆਉਂਗੇ, ਪਰ ਗੱਡੀ ਇੱਧਰ ਨੂੰ ਨਾ ਲਿਆਇਓ ਕਿਉਂਕਿ ਮੀਂਹ ਦਸ ਪੰਦਰਾਂ ਮਿੰਟ ਲਾ ਗਿਆ, ਵੀ ਸਾਨੂੰ ਪਤਾ ਵੀ ਗੱਡੀ ਹੁਣ ਚੱਲਣੀ ਨਹੀਂ।
ਲਾਲ ਮਿੱਟੀ। ਅੱਛਾ। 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 ਅੱਛਾ ਜੀ।
ਉਹੀ ਗੱਲ ਹੋਈ, ਅਸੀਂ ਥੋੜ੍ਹੀ ਜਿਹੀ ਚੈੱਕ ਕਰਕੇ ਦੇਖੀ ਵੀ ਚੱਲ ਜੇ ਜਾ ਹੁੰਦਾ ਤਾਂ ਚਲੇ ਜਾਈਏ, ਪਰ ਨਹੀਂ, ਗੱਡੀ ਚੱਲੀ ਨਹੀਂ ਉੱਥੇ।
ਅੱਛਾ। ਹਾਂ। ਅੱਛਾ।
ਫਿਰ ਅਸੀਂ ਕਿਹਾ ਕਾਹਨੂੰ ਰਿਸਕ ਲੈਣਾ, ਅਸੀਂ ਪਿੱਛੇ ਨੂੰ ਮੋੜ ਲਏ।
ਹਮ।
ਬਾਬੇ ਨੇ ਪਹਿਲਾਂ ਆਪਣੇ ਮੱਥੇ ਟਿਕਾਉਣੇ ਸੀ ਨਾ।
ਹਾਂ,
ਚੱਲ।
ਚਲੋ ਫਿਰ ਹੁਣ ਕਰ ਲਈਏ ਜੀ ਪੈਕਿੰਗ।
ਪੈਕਿੰਗ ਕਰ ਲਈਏ ਜੀ, ਫੇਰ ਮਿਲਦੇ ਆ।
ਹਮ।
ਪਹੁੰਚ ਗਏ ਜੀ ਅਸੀਂ ਮੰਡੀ ਦੇ ਬੈਕ ਸਾਈਡ। ਠੀਕ ਆ। ਉੱਥੇ ਬੜਾ ਰਸ਼ ਜਿਹਾ ਹੋ ਰਿਹਾ, ਪਤਾ ਨਹੀਂ ਕੀ ਗੱਲ ਹੋ ਗਈ। ਸੇਲ ਦਾ ਸਮਾਨ
ਪੇਟੀ ਚੁਕਾਤੀ ਮੇਰੇ ਕੋਲ।
ਦਿਖਾਇਓ, ਕਿੰਨੇ ਅਜੀਬ ਜਿਹੇ ਲੱਗ ਰਹੇ ਹੋ। ਤੇ ਉਹ ਸਾਹਮਣੇ ਜੀ ਪੋਸਟ ਆਫਿਸ
ਆਇਓ ਫਿਰੇ ਸੱਤ ਹਜ਼ਾਰ ਪੌਣੇ ਡੇਢ ਕਿਲੋ ਤੱਕ ਅੱਜ।
ਇੱਥੇ ਕਦੇ ਖਾਲੀ ਹੁੰਦਾ। ਸੋ ਪਹੁੰਚ ਗਏ ਜੀ ਅਸੀਂ ਡਾਕ ਘਰ ਤੇ ਹੁਣ ਅੰਦਰ ਚੱਲਦੇ ਆ। ਪਹਿਲਾਂ ਕਰਾਈਏ ਜੀ ਕੋਰੀਅਰ।